ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸੋਸ਼ਲ ਮੀਡੀਆ ਐਸੋਸੀਏਸ਼ਨ ਨਿਹਾਲ ਸਿੰਘ ਵਾਲਾ, ਅ, ਅੱਜ ਮੰਡੀ ਨਿਹਾਲ ਸਿੰਘ ਵਾਲਾ ਜਿੱਥੇ ਕਿ ਧਰਨਾ ਲੱਗਿਆ ਹੋਇਆ ਕਿਸਾਨ ਜਥੇਬੰਦੀਆਂ ਦਾ ਆਪਣੀਆਂ ਹੱਕੀ ਮੰਗਾਂ ਲੈ ਕੇ, ਉੱਥੇ ਅ, ਸਾਡੀ ਜਿਹੜਾ ਮੀਡੀਆ ਟੀਮ ਹੈ ਉਹ ਪਹੁੰਚੀ ਆ।
ਦੇ ਵਾਸਤੇ ਦੇਖੀ ਜਾਵਾਂਗੇ। ਜੇ ਆਏ ਉੱਠ ਕੇ ਇੱਧਰ ਤੁਰੇ ਗਏ ਨਾ, ਅੰਦੋਲਨ ਦਾ ਬੜਾ ਸਵਾਦ ਆਉਂਦਾ। ਵਾਹਿਗੁਰੂ ਲੋਕ ਸਾਰੇ ਜਣੇ। ਜਦੋਂ ਆਪਣੇ ਕਰੋਨਾ ਦੀ ਬਿਮਾਰੀ ਚੱਲੀ ਸੀ ਨਾ,
ਅਸੀਂ ਕਰਾਂਗੇ ਗੱਲ ਅ, ਫੋਟੋਗ੍ਰਾਫਰ ਐਸੋਸੀਏਸ਼ਨ ਪੰਜਾਬ ਨਾਲ ਅ, ਕੀ ਉਹਨਾਂ ਦਾ ਕਹਿਣਾ ਗਾ।
ਤੇ ਸਾਈਕਲ ਤੋਂ ਲੈ ਕੇ ਹਵਾਈ ਜਹਾਜ਼ ਤੱਕ ਸਾਰੇ ਕੰਮ ਬੰਦ ਹੋ ਗਏ ਸੀ।
ਪ੍ਰਧਾਨ ਸਾਹਿਬ, ਤੁਸੀਂ ਅੱਜ ਜੀ ਅ, ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਦਾ ਭਾਅ ਹੈ ਜਾਂ ਜਿਹੜੇ ਫਸਲਾਂ ਦਾ ਟੈਕਸ ਹੈ, ਉਹ ਸਟੇਟ ਸਰਕਾਰ ਦਾ ਹੁੰਦਾ ਹੈ।
ਅੱਜ ਅਸੀਂ ਆਲ ਇੰਡੀਆ ਫੈਡਰੇਸ਼ਨ ਦੇ ਸਾਡੇ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਜੀ ਸ਼ੇਰਪੁਰ ਔਰ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਪ੍ਰਧਾਨ ਰਣਧੀਰ ਸਿੰਘ ਜੀ ਫੁੱਗੋਵਾਲ, ਜਿਨ੍ਹਾਂ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਪੂਰੇ ਪੰਜਾਬ ਦੇ ਵਿੱਚੋਂ ਸਾਰੀਆਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਸਾਡੀਆਂ ਇਕਾਈਆਂ ਬਣੀਆਂ ਹੋਈਆਂ, ਤਾਂ ਅੱਜ ਅਸੀਂ ਰੌਂਤਾ ਇਕਾਈ ਵੱਲੋਂ ਪੂਰੀ ਦੀ ਪੂਰੀ ਸਾਡੀ ਜਿਹੜੀ ਇਕਾਈ ਦੇ ਮੈਂਬਰ ਸਾਹਿਬਾਨ ਹੈ, ਅਸੀਂ ਇਸ ਸੰਘਰਸ਼ ਦੇ ਵਿੱਚ ਹਾਜ਼ਰ ਹੋਏ ਹਾਂ।
ਤੇ ਮੋਦੀ ਸਰਕਾਰ ਨੇ ਉਹੀ ਕਾਨੂੰਨ ਦੂਜੇ ਪਾਸੇ ਦੇ ਘੁਮਾ ਕੇ ਹੁਣ ਤੁਹਾਡੀ ਸਟੇਟ ਸਰਕਾਰ ਦੇ ਪੈਰਾਂ ਸਿਰ ਤੇ ਲਿਆ ਕੇ ਕੇਂਦਰ ਦੀ ਤੁਸੀਂ ਉਹੀ ਕਰੋ। ਕੀ ਕਹਿੰਦੇ ਨੇ? ਜਿਹੜੇ ਸੈਲੋ ਬਣੇ ਆ, ਉਹ ਐਟੋਮੈਟਿਕ ਕਿਤੇ ਮੰਡੀ ਲੈਣੀ ਜਾਊਗੀ ਜਦੋਂ ਮਰਜ਼ੀ ਆਵੇ।
ਔਰ ਅੱਜ ਤੋਂ ਨਹੀਂ, ਜਦੋਂ ਦਾ ਸੰਘਰਸ਼ ਚੱਲ ਰਿਹਾ ਸ਼ੁਰੂ ਤੋਂ ਹੀ ਅਸੀਂ ਮਤਲਬ ਜਦੋਂ ਜਦੋਂ ਸਾਨੂੰ ਮਤਲਬ ਜ਼ਰੂਰਤ ਪੈਂਦੀ ਹੈ ਹਾਜ਼ਰ ਹੁੰਦੇ ਰਹਿੰਦੇ ਹਾਂ।
ਵਪਾਰੀ ਕਦੋਂ ਵੀ ਤੁਹਾਡੇ ਖੇਤ ਚੋਂ ਆ ਕੇ ਫਸਲ ਖਰੀਦ ਸਕਦਾ, ਖਰੀਦ ਕੇ ਲੈ ਜੂਗਾ ਤੇ ਜਾਊਗਾ ਕਿਵੇਂ? ਤੁਸੀਂ ਦੋ ਸਾਲ ਪਹਿਲਾਂ ਹਿਮਾਚਲ ਦੇ ਹਾਲਤ ਦੇਖੀ ਹੈ।
ਦਿੱਲੀ ਸੰਘਰਸ਼ ਦੇ ਵਿੱਚ ਵੀ ਹਫ਼ਤੇ ਹਫ਼ਤੇ ਦੀ ਸਾਡੀ ਹਾਜ਼ਰੀ ਉੱਥੇ ਬੋਲਦੀ ਹੈ ਔਰ ਸਾਡੇ ਜਿਹੜੇ ਕਿਸਾਨ ਭਰਾ ਉਹਨਾਂ ਨੂੰ ਪਤਾ, ਜਿਹੜੇ ਸਾਡੇ ਸਾਥੀ ਹੈ ਉਹਨਾਂ ਨੂੰ ਇਸ ਗੱਲ ਦਾ ਪਤਾ ਵੀ ਇਹ ਸਾਡੇ ਨਾਲ ਹਾਜ਼ਰ ਰਹਿੰਦੇ ਆ।
ਵਪਾਰੀ ਹਿਮਾਚਲ ਚਲੇ ਗਏ, ਸੇਬ ਉਹਨਾਂ ਨੇ ਖੇਤ ਤੋਂ ਖਰੀਦ ਲਏ। ਉਹਨਾਂ ਨੇ ਖੇਤ ਸੇਬ ਖਰੀਦ ਕੇ ਦੋ ਸਾਲ ਸਟੋਰ ਕਰ ਲਏ।
ਔਰ ਇਸ ਤੋਂ ਬਿਨਾਂ ਇਹ ਹੈ ਵੀ ਜਿੱਦਾਂ ਡੱਲੇਵਾਲ ਸਾਹਿਬ ਦੀ ਤੁਸੀਂ ਪਹਿਲਾਂ ਗੱਲ ਕੀਤੀ ਸੀਗੀ ਔਰ ਬਜ਼ੁਰਗ ਆਗੂ ਆ, ਬਹੁਤ ਵਧੀਆ ਉਹ ਕਰ ਰਹੇ ਆ।
ਜੋ ਤੀਜੇ ਸਾਲ ਉਹਨਾਂ ਦੀ ਸੇਬ ਦੀ ਖੇਤੀ ਆਉਣੀ ਸੀ, ਆਪਦੇ ਸੇਬ ਪਹਿਲਾਂ ਰਿਲੀਜ਼ ਕਰਤੇ।
ਜਿੰਨੀ ਦੇਰ ਸੰਘਰਸ਼ ਜਿੱਤਿਆ ਨਹੀਂ ਜਾਂਦਾ ਔਰ ਸਾਡੀ ਜਿਹੜੀ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਹੈ ਔਰ ਆਲ ਇੰਡੀਆ ਫੈਡਰੇਸ਼ਨ ਹੈ, ਔਰ ਅਸੀਂ ਸੰਘਰਸ਼ ਦੇ ਜਿੱਤਣ ਤੱਕ ਕਿਸਾਨ ਯੂਨੀਅਨਾਂ ਦੇ ਬਿਲਕੁਲ ਨਾਲ ਰਵਾਂਗੇ।
ਜਦੋਂ ਉਹਨਾਂ ਦੀ ਖੇਤੀ ਆਉਣ ਲੱਗੀ, ਉਹਨੇ ਘੱਟ ਰੇਟ ਕਰਤਾ, ਰੇਟ ਘਟਾਤਾ, ਉਹਨਾਂ ਦੇ ਸੇਬ ਆਉਂਦੇ ਨਹੀਂ ਪਏ। ਇਹ ਉਹ ਤੁਹਾਡੇ ਨਾਲ ਕਰਨਗੇ। ਉਹਨਾਂ ਨੂੰ ਉਹਨਾਂ ਨੂੰ ਮਨਾਉਣ ਦੇ ਖਾਤਰ ਅਸੀਂ ਤੇਰਾਂ ਫਰਵਰੀ ਤੋਂ ਖਨੌਰੀ ਗਏ ਸੀਗੇ।
ਜੋ ਵੀ ਸਾਡੀ ਡਿਊਟੀ ਲੱਗੂਗੀ ਅਸੀਂ ਉਹਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗੇ।
ਖਨੌਰੀ ਤੇ ਤੇ ਰਤਨਾਪੁਰਾ ਰਤਨਪੁਰਾ ਬਾਰਡਰ ਤੇ ਬੈਠੇ ਸੀਗੇ।
ਇਹ ਸਨ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਪ੍ਰਧਾਨ, ਜਿਨ੍ਹਾਂ ਨੇ ਕਿ ਇੱਕ ਵਾਅਦਾ ਕੀਤਾ ਗਾ, ਇੱਕ ਪ੍ਰਣ ਕੀਤਾ ਗਾ ਵੀ ਜਿੰਨਾ ਚਿਰ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਜਿੰਨਾ ਚਿਰ ਕਿਸਾਨੀ ਮੰਗਾਂ ਨਹੀਂ ਨਹੀਂ ਮੰਨੀ ਜਾਂਦੀਆਂ ਤੇ ਅਸੀਂ ਕਿਸਾਨਾਂ ਦੇ ਨਾਲ ਹੈ।
ਉੱਥੇ ਕਈ ਵਾਰੀ ਸਾਡੇ ਵੀਰਾਂ ਨੂੰ ਸੱਦ ਲਈ ਦੋ ਸੌ ਦੋ ਸੌ ਨਹੀਂ ਹੈ, ਸੱਤ ਉੱਥੇ ਜਿਹੜੀਆਂ ਜਥੇਬੰਦੀਆਂ ਸਤਾਰਾਂ ਹੈ, ਤਾਂ ਸੱਤ ਜਥੇਬੰਦੀਆਂ ਖਨੌਰੀ ਦੇ ਆ, ਸੱਤ ਜਥੇਬੰਦੀਆਂ ਸ਼ੰਭੂ ਬਾਰਡਰ ਤੇ ਆ, ਤਿੰਨ ਜਥੇਬੰਦੀਆਂ ਰਤਨਪੁਰਾ ਬਾਰਡਰ ਤੇ ਬੈਠੀਆਂ।
ਜੇ ਉਹ ਜਥੇਬੰਦੀਆਂ ਸਾਨੂੰ ਜੋ ਵੀ ਕਹਿਣਗੀਆਂ, ਅਸੀਂ ਉਹਨਾਂ ਦੇ ਸਮਰਥਨ ਕਰਾਂਗੇ, ਉਹਨਾਂ ਦੇ ਨਾਲ ਰਹਾਂਗੇ। ਤੁਸੀਂ ਵੇਖਦੇ ਰਹੋ ਐਸੋਸੀਏਸ਼ਨ ਨਿਹਾਲ ਸਿੰਘ ਵਾਲਾ ਸੋਸ਼ਲ ਮੀਡੀਆ ਦੀ ਟੀਮ ਨਾਲ ਹਰਭਜਨ ਸਿੰਘ ਧਾਲੀਵਾਲ
ਪਰ ਜਦੋਂ ਉਹਨਾਂ ਨੂੰ ਕਹਿੰਦੇ ਆ, ਉਹਦੇ ਵਿੱਚ ਦੋ ਹੀ ਆ, ਕਿਉਂਕਿ ਇੱਕ ਰੋਕਾਂ ਲਾਈਆਂ ਜਿੱਥੇ ਆਪਾਂ ਬੈਠੇ ਆ,
ਦੇ ਸੰਘਰਸ਼ ਜਿੱਤਣ ਤੱਕ ਅਸੀਂ ਕਿਸਾਨਾਂ ਦੇ ਨਾਲ ਰਵਾਂਗੇ।
ਜੀ। ਇਹ ਸਨ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ, ਜਿਨ੍ਹਾਂ ਨੇ ਕਿ ਇੱਕ ਅੱਜ ਪ੍ਰਣ ਕੀਤਾ ਕਿ ਜਿੰਨਾ ਚਿਰ ਕਿਸਾਨੀ ਮੰਗਾਂ ਨਹੀਂ ਮੰਗੀਆਂ ਜਾਂਦੀਆਂ, ਓਨਾ ਚਿਰ ਇਹਨਾਂ ਨੇ ਕਿਹਾ ਵੀ ਸਾਡੀ ਜਿਹੜੀ ਐਸੋਸੀਏਸ਼ਨ ਹੈ ਡੱਲੇਵਾਲ ਸਾਹਿਬ ਦੇ ਨਾਲ ਖੜੂਗੀ, ਕਿਸਾਨ ਜਥੇਬੰਦੀ ਦੇ ਨਾਲ ਖੜੂਗੀ, ਗੈਰ ਰਾਜਨੀਤਿਕ ਮੋਰਚਾ ਜਿਹੜਾ ਉਹਨਾਂ ਦੇ ਨਾਲ ਖੜੂਗੀ ਤੇ ਅਸੀਂ ਫੁੱਲ ਸਮਰਥਨ ਦੇਵਾਂਗੇ।
ਇਹੀ ਰੋਕਾਂ ਨੇ ਥਾਂ ਥਾਂ ਉਦੋਂ ਵੀ ਲਾਈਆਂ ਸੀ ਹਰਿਆਣੇ ਦੇ। ਸੱਤ ਰੋਕਾਂ ਅਸੀਂ ਤੋੜ ਕੇ ਗਏ ਆ ਉਸ ਟਾਈਮ। ਜਾ ਕੇ ਆਪਾਂ ਦਿੱਲੀ ਬੈਠੇ, ਦਿੱਲੀ ਤੇ ਜਾ ਕੇ ਆਪਾਂ ਮੋਦੀ ਨੂੰ ਤੇਰਾਂ ਮਹੀਨਿਆਂ ਦੇ ਵਿੱਚ ਢਾਇਆ ਤੇ ਮਕਾ ਕੇ ਆਏ। ਮੋਦੀ ਨੇ ਉਦੋਂ ਕਿਹਾ ਸੀ ਤੁਹਾਡੇ ਫਸਲਾਂ ਦੇ ਉੱਤੇ ਐਮਐਸਪੀ, ਉਹ ਕੈਂਸਲ ਹੋ ਗਏ, ਨਾ ਕਾਨੂੰਨ ਵਾਪਸ ਲੈ ਲਏ।
ਮੈਂ
ਹੁਣ ਮੋਦੀ ਸਰਕਾਰ ਨੇ ਉਹੀ ਕਾਨੂੰਨ, ਕਿਉਂਕਿ ਜਦੋਂ ਆਪਣੇ ਉੱਥੇ ਬੁਲਾਰੇ ਬੋਲਦੇ ਸੀ, ਅਸੀਂ ਵੀ ਬੋਲਦੇ ਸੀ ਸਟੇਜਾਂ ਤੇ ਵੀ ਜਿਹੜੀ ਫਸਲਾਂ ਦਾ ਭਾਅ ਹੈ ਜਾਂ
ਹਾਂਜੀ ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਅੱਜ ਅਸੀਂ ਆਲ ਇੰਡੀਆ ਫੈਡਰੇਸ਼ਨ ਦੇ ਸਾਡੇ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਜੀ ਸ਼ੇਰਪੁਰ ਔਰ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਪ੍ਰਧਾਨ ਰਣਧੀਰ ਸਿੰਘ ਜੀ ਫੁੱਗੋਵਾਲ, ਜਿਨ੍ਹਾਂ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਪੂਰੇ ਪੰਜਾਬ ਦੇ ਵਿੱਚੋਂ ਸਾਰੀਆਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਸਾਡੀਆਂ ਇਕਾਈਆਂ ਬਣੀਆਂ ਹੋਈਆਂ, ਤਾਂ ਅੱਜ ਅਸੀਂ ਰੌਂਤਾ ਇਕਾਈ ਵੱਲੋਂ ਪੂਰੀ ਦੀ ਪੂਰੀ ਸਾਡੀ ਜਿਹੜੀ ਇਕਾਈ ਦੇ ਮੈਂਬਰ ਸਾਹਿਬਾਨ ਹੈ, ਅਸੀਂ ਇਸ ਸੰਘਰਸ਼ ਦੇ ਵਿੱਚ ਹਾਜ਼ਰ ਹੋਏ ਹਾਂ।
ਜਿਹੜੇ ਫਸਲਾਂ ਦਾ ਟੈਕਸ ਹੈ, ਉਹ ਸਟੇਟ ਸਰਕਾਰ ਦਾ ਹੁੰਦਾ ਹੈ। ਤੇ ਮੋਦੀ ਸਰਕਾਰ ਨੇ ਉਹੀ ਕਾਨੂੰਨ ਦੂਜੇ ਪਾਸੇ ਦੇ ਘੁਮਾ ਕੇ ਹੁਣ ਤੁਹਾਡੀ ਸਟੇਟ ਸਰਕਾਰ ਦੇ ਪੈਰਾਂ ਸਿਰ ਤੇ ਲਿਆ ਕੇ ਕੇਂਦਰ ਦੀ ਤੁਸੀਂ ਉਹੀ ਕਰੋ। ਕੀ ਕਹਿੰਦੇ ਨੇ? ਜਿਹੜੇ ਸੈਲੋ ਬਣੇ ਆ, ਉਹ ਐਟੋਮੈਟਿਕ ਕਿਤੇ ਮੰਡੀ ਲੈਣੀ ਜਾਊਗੀ ਜਦੋਂ ਮਰਜ਼ੀ ਆਵੇ।
ਔਰ ਅੱਜ ਤੋਂ ਨਹੀਂ, ਜਦੋਂ ਦਾ ਸੰਘਰਸ਼ ਚੱਲ ਰਿਹਾ ਸ਼ੁਰੂ ਤੋਂ ਹੀ ਅਸੀਂ ਮਤਲਬ ਜਦੋਂ ਜਦੋਂ ਸਾਨੂੰ ਮਤਲਬ ਜ਼ਰੂਰਤ ਪੈਂਦੀ ਹੈ, ਹਾਜ਼ਰ ਹੁੰਦੇ ਰਹਿੰਦੇ ਹਾਂ।
ਵਪਾਰੀ ਕਦੋਂ ਵੀ ਉਹਦੇ ਖੇਤ ਤੋਂ ਆ ਕੇ ਫਸਲ ਖਰੀਦ ਸਕਦਾ, ਖਰੀਦ ਕੇ ਲੈ ਜੂਗਾ ਤੇ ਜਾਊਗਾ ਕਿਵੇਂ? ਤੁਸੀਂ ਦੋ ਸਾਲ ਪਹਿਲਾਂ ਹਿਮਾਚਲ ਦੇ ਹਾਲਤ ਦੇਖੀ ਹੈ, ਵਪਾਰੀ ਹਿਮਾਚਲ ਚਲੇ ਗਏ, ਸੇਬ ਉਹਨਾਂ ਨੇ ਖੇਤ ਤੋਂ ਖਰੀਦ ਲਏ ਉਹਨਾਂ ਨੇ।
ਦਿੱਲੀ ਸੰਘਰਸ਼ ਦੇ ਵਿੱਚ ਵੀ ਹਫ਼ਤੇ ਹਫ਼ਤੇ ਦੀ ਸਾਡੀ ਹਾਜ਼ਰੀ ਉੱਥੇ ਬੋਲਦੀ ਹੈ ਔਰ ਸਾਡੇ ਜਿਹੜੇ ਕਿਸਾਨ ਭਰਾ, ਉਹਨਾਂ ਨੂੰ ਪਤਾ, ਜਿਹੜੇ ਸਾਡੇ ਸਾਥੀ ਹੈ, ਉਹਨਾਂ ਨੂੰ ਇਸ ਗੱਲ ਦਾ ਪਤਾ ਵੀ ਇਹ ਸਾਡੇ ਨਾਲ ਹਾਜ਼ਰ ਰਹਿੰਦੇ ਆ।
ਖੇਤ ਤੋਂ ਸੇਬ ਖਰੀਦ ਕੇ ਦੋ ਸਾਲ ਸਟੋਰ ਕਰ ਲਏ।
ਔਰ ਇਸ ਤੋਂ ਬਿਨਾਂ ਇਹ ਹੈ ਵੀ ਜਿੱਦਾਂ ਡੱਲੇਵਾਲ ਸਾਹਿਬ ਦੀ ਤੁਸੀਂ ਪਹਿਲਾਂ ਗੱਲ ਕੀਤੀ ਸੀਗੀ ਔਰ ਬਜ਼ੁਰਗ ਆਗੂ ਆ, ਬਹੁਤ ਵਧੀਆ ਉਹ ਕਰ ਰਹੇ ਆ।
ਜੋ ਤੀਜੇ ਸਾਲ ਉਹਨੇ ਸੇਬ ਦੀ ਖੇਤੀ ਆਉਣੀ ਸੀ, ਆਪਦੇ ਸੇਬ ਪਹਿਲਾਂ ਰਿਲੀਜ਼ ਕਰਤੇ।
ਜਿੰਨੀ ਦੇਰ ਸੰਘਰਸ਼ ਜਿੱਤਿਆ ਨਹੀਂ ਜਾਂਦਾ ਔਰ ਸਾਡੀ ਜਿਹੜੀ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਆ ਔਰ ਆਲ ਇੰਡੀਆ ਫੈਡਰੇਸ਼ਨ ਹੈ, ਔਰ ਅਸੀਂ ਸੰਘਰਸ਼ ਦੇ ਜਿੱਤਣ ਤੱਕ ਕਿਸਾਨ ਯੂਨੀਅਨਾਂ ਦੇ ਬਿਲਕੁਲ ਨਾਲ ਰਵਾਂਗੇ।
ਜਦੋਂ ਉਹਨਾਂ ਦੀ ਖੇਤੀ ਆਉਣ ਲੱਗੀ, ਉਹਨੇ ਘੱਟ ਰੇਟ ਕਰਤਾ, ਰੇਟ ਘਟਾਤਾ, ਉਹਨਾਂ ਦੇ ਸੇਬ ਆਉਂਦੇ ਨਹੀਂ ਪਏ। ਇਹ ਉਹ ਸੂਬੇ ਦਾ ਕੰਮ ਹੀ ਹੈ। ਉਹਨਾਂ ਮੰਗਾਂ ਨੂੰ ਮਨਾਉਣ ਦੇ ਖਾਤਰ ਅਸੀਂ ਤੇਰਾਂ ਫਰਵਰੀ ਤੋਂ ਖਨੌਰੀ ਗਏ ਸੀਗੇ।
ਜੋ ਵੀ ਸਾਡੀ ਡਿਊਟੀ ਲੱਗੂਗੀ, ਅਸੀਂ ਉਹਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗੇ।
ਖਨੌਰੀ ਤੇ ਸ਼ੰਭੂ ਤੇ ਰਤਨਾਪੁਰਾ ਰਤਨਪੁਰਾ ਬਾਰਡਰ ਤੇ ਬੈਠੇ ਸੀਗੇ।
ਇਹ ਸਨ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਪ੍ਰਧਾਨ, ਜਿਨ੍ਹਾਂ ਨੇ ਕਿ ਇੱਕ ਵਾਅਦਾ ਕੀਤਾ ਗਾ, ਇੱਕ ਪ੍ਰਣ ਕੀਤਾ ਗਾ ਕਿ ਜਿੰਨਾ ਚਿਰ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਜਿੰਨਾ ਚਿਰ ਕਿਸਾਨੀ ਮੰਗਾਂ ਨਹੀਂ ਨਹੀਂ ਮੰਨੀ ਜਾਂਦੀਆਂ ਤੇ ਅਸੀਂ ਕਿਸਾਨਾਂ ਦੇ ਨਾਲ ਹੈ।
ਉੱਥੇ ਕਈ ਵਾਰੀ ਸਾਡੇ ਵੀਰਾਂ ਨੂੰ ਸੱਦ ਲੈਂਦੇ, ਦੋ ਸਾਲ ਦੋ ਸਾਲ ਨਹੀਂ ਹੈ। ਸੱਤ ਉੱਥੇ ਜਿਹੜੀਆਂ ਜਥੇਬੰਦੀਆਂ ਸਤਾਰਾਂ ਹੈ, ਤਾਂ ਸੱਤ ਜਥੇਬੰਦੀਆਂ ਖਨੌਰੀ ਦੀਆਂ, ਸੱਤ ਜਥੇਬੰਦੀਆਂ ਸ਼ੰਭੂ ਬਾਰਡਰ ਦੀਆਂ, ਤਿੰਨ ਜਥੇਬੰਦੀਆਂ ਰਤਨਪੁਰਾ ਬਾਰਡਰ ਤੇ ਬੈਠੀ।
ਜੇ ਉਹ ਜਥੇਬੰਦੀਆਂ ਸਾਨੂੰ ਜੋ ਵੀ ਕਹਿਣਗੀਆਂ, ਅਸੀਂ ਉਹਨਾਂ ਦੇ ਸਮਰਥਨ ਕਰਾਂਗੇ, ਉਹਨਾਂ ਦੇ ਨਾਲ ਰਹਾਂਗੇ। ਤੁਸੀਂ ਵੇਖਦੇ ਰਹੋ ਐਸੋਸੀਏਸ਼ਨ ਨਿਹਾਲ ਸਿੰਘ ਵਾਲਾ ਸੋਸ਼ਲ ਮੀਡੀਆ ਦੀ ਟੀਮ ਨਾਲ ਹਰਭਜਨ ਸਿੰਘ ਧਾਲੀਵਾਲ।
ਪਰ ਜਦੋਂ ਉਹਨਾਂ ਨੂੰ ਕਹਿ ਗਿਆ, ਉਹਦੇ ਵਿੱਚ ਦੋ ਹੀ ਆ, ਕਿਉਂਕਿ ਇੱਕ।